ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਗ੍ਰੰਥ ਨੰਬਰ ਬਾਈ, ਚੌਦਾਂ ਪੋਹ ਅੰਗਰੇਜ਼ ਸਿੰਘ ਦੇ ਘਰ ਸਹੀ ਦੀ ਲਿਖਤ ਹੈ। ਇਸ ਲਿਖਤ ਦੇ ਵਿੱਚ ਸੱਚਖੰਡ ਹਾਜ਼ਰ ਸੀ, ਮਹਾਰਾਜ ਸਿੰਘਾਸਨ ਥੱਲੇ ਸੀ ਉਸ ਟਾਈਮ ਤੇ, ਪਰ ਜਿਹੜੇ ਲਿਖਤ ਹੋਈ ਹੈ, ਗੁਰੂ ਅਵਤਾਰ ਵਿਸ਼ਨੂੰ ਬ੍ਰਹਮਾ ਸਾਰੇ ਹਾਜ਼ਰ, ਮਹਾਰਾਜ ਨੇ ਬੁਲਾਏ ਸਨ ਵੀ ਆ ਜਾਓ ਇੱਥੇ। ਜਿਹੜਾ ਬਿਹਾਰ ਚੱਲਿਆ। ਲਿਖਤ ਬੜੀ ਲੰਮੀ ਹੈ, ਮੈਂ ਵਿੱਚੋਂ ਥੋੜੀ ਸਾਰੀ ਲਈ ਹੈ, ਬਾਕੀ ਜਿੱਥੇ ਤੱਕ ਹੁਕਮ ਹੋਏਗਾ ਸੁਣਾਵਾਂਗਾ, ਬਾਕੀ ਪ੍ਰਵਿੰਦਰ ਪੜ੍ਹੇਗਾ। ਇਹੋ ਲਿਖਤ ਮੇਰੇ ਜਿਹੜੀ ਛੱਡਾਂਗਾ ਜਿੱਥੋਂ। ਪੁਰਖ ਅਕਾਲ ਕਹੇ ਸੱਚਖੰਡ ਪੂਰਬ ਕਰ ਧਿਆਨ, ਤੈਨੂੰ ਦਿਆਂ ਸੁਣਾਈਆ। ਗੋਬਿੰਦ ਵੇਖ ਨਿਸ਼ਾਨ, ਜੋ ਧਰਮ ਰਿਆ ਚਲਾਈਆ। ਤੂੰ ਸਭ ਦੇ ਸੁਣੇ ਬਿਆਨ, ਭੁੱਲ ਰਹੇ ਨਾ ਰਾਈਆ। ਕੀ ਵਰਤਿਆ ਖੇਲ ਜਹਾਨ, ਗੜ੍ਹੀ ਚਮਕੌਰ ਦੇ ਗਵਾਈਆ। ਵੇਖੀ ਹੋਈ ਨਾ ਮੁੱਲ ਹਰਾਨ, ਹਰਾਨੀ ਨਾ ਕੋਈ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈਆ। ਸੱਚ ਖੰਡ ਕੇ ਪ੍ਰਭੂ ਮੈਨੂੰ ਆ ਗਿਆ ਚੇਤਾ, ਚੇਤਨ ਹੋ ਕੇ ਦਿਆਂ ਸੁਣਾਈਆ। ਜਿਸ ਵੇਲੇ ਜਿਸ ਵੇਲੇ ਤੇਰਾ ਗੋਬਿੰਦ ਬਣਿਆ ਨੇਤਾ, ਨਰ ਨਰੈਣ ਤੇਰਾ ਹੁਕਮ ਮਨਾਈਆ। ਮੈਂ ਉਸ ਦਾ ਖੇਲ ਵੇਖਾਂ, ਬਿਨਾਂ ਅੱਖਾਂ ਅੱਖ ਉਠਾਈਆ। ਤੇਰੇ ਹੁਕਮ ਨਾਲ ਬਦਲ ਕੇ ਆਇਆ ਬਦਲ ਕੇ ਆਇਆ ਪੇਸਾ, ਆਪਣਾ ਰੂਪ ਬਦਲਾਈਆ। ਕਿਉਂ ਗੋਬਿੰਦ ਦਿੱਤਾ ਸੰਦੇਸ਼ਾ, ਸੁਨੇਹੜਾ ਇੱਕ ਦੜਾਈਆ। ਮੈਂ ਤੇਰਾ ਦਸ ਦਸਮੇਸ਼ਾ, ਸੁਤ ਦੁਲਾਰਾ ਤੇਰਾ ਸੋਭਾ ਪਾਈਆ। ਪੁਰਖ ਅਕਾਲ ਦੀਨ ਦਿਆਲ, ਮੇਰੇ ਗੁਰਮੁਖਾਂ ਦਾ ਪੂਰਾ ਕਰਦੇ ਲੇਖਾ, ਬਾਕੀ ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ।
ਸੱਚਖੰਡ ਕਹੇ ਮੈਂ ਗੜ੍ਹੀ ਚਮਕੌਰ ਨੂੰ ਤੱਕਿਆ, ਤੱਕਿਆ ਬੇਪਰਵਾਹੀਆ। ਜਿਸ ਦਾ ਲੇਖ ਲਿਖਿਆ, ਜਿਸ ਦਾ ਲੇਖ ਲਿਖ ਕੋਈ ਨਾ ਸਕਿਆ, ਨਾਲ ਕਾਗਜ਼ ਕਲਮ ਸਾਈਆ। ਮੈਂ ਖਿੜ ਖਿੜ ਕੇ ਹੱਸਿਆ, ਖੁਸ਼ੀਆਂ ਦਾ ਨਾਰਾ ਲਾਈਆ। ਵਾਹ ਵਾਹ ਤੇਰਾ ਖੇਲ ਪੁਰਖ ਸਮਰੱਥਿਆ, ਮੇਰੇ ਗੈਰ ਗਮੀਰ ਨੂਰ ਲਾਈਆ। ਗੋਬਿੰਦ ਖੁਸ਼ੀਆਂ ਦੇ ਵਿੱਚ ਰਤਿਆ, ਮਸਤਕ ਨੂਰ ਰਿਆ ਚਮਕ। ਮੈਂ ਚਾਰੋਂ ਕੋਂਟ ਨਠਿਆ, ਭੱਜਿਆ ਵਾਹ ਦਾਈਆ। ਫਿਰ ਗੋਬਿੰਦ ਤੀਰ ਨਿਸ਼ਾਨਾ ਕਸਿਆ, ਮੁਖੀ ਸਮਾਨ ਵੱਲ ਉਠਾਈਆ। ਮੈਂ ਜਿਮੀ ਤੂੰ ਫੋਲਿਆ ਕਟਿਆ, ਖਾਕ ਦਿੱਤੀ ਉਡਾਈਆ। ਮੈਂ ਹੱਕ ਮਾਰੀ ਉੱਤੇ ਪਟਿਆ, ਮੈਂ ਹੱਥ ਮਾਰਿਆ ਉੱਤੇ ਪਟਿਆ, ਪਟਨੇ ਵਾਲਾ ਤੇਰਾ ਲੇਖਾ ਰੇ ਨਾ ਰਾਈਆ। ਫਿਰ ਗੁਰਮੁਖਾਂ ਵਾਲ ਤੱਕਿਆ, ਸੋਹਣੇ ਨੈਣ ਉਠਾਈਆ, ਸੋਹਣੇ ਨੈਣ ਉਠਾਇਆ। ਪੰਜ ਮਾਝੇ ਵਾਲੇ, ਪੰਜ ਦੁਆਬੇ ਵਾਲੇ, ਪੰਜ ਮਾਝੇ ਵਾਲੇ, ਪੰਜ ਦੁਆਬੇ ਵਾਲੇ, ਪੰਜ ਮਲਵਈਏ ਜੁਝਾਰ ਦੇ ਜਿਹੜੇ ਬਣੇ ਨਾਲ ਜਥਿਆ, ਸੂਰਵੀਰ ਨਾਮ ਤਰਾਈਆ। ਜਿਨ੍ਹਾਂ ਦਾ ਗੋਬਿੰਦ ਦਾ ਵੈਦਾ ਵਾਇਦ ਸੱਥਰ ਲਥਿਆ, ਸੀਸ ਧੜ ਹੋਏ ਜੁਦਾ। ਫਿਰ ਆਪਣਾ ਪਾਸਾ ਪਰਤਿਆ, ਨੈਣਾ ਵਿੱਚ ਨੈਣਾ ਵਿੱਚ ਨੈਣਾ ਨੈਣਾ ਵਿੱਚ ਉਲਟਾ। ਜੋਤੀ ਜੋਤ ਸਰੂਪ ਪਿਆਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਹੁਕਮ ਰਿਆ ਸੁਨਾ। ਸੱਚ ਖੰਡ ਕੇ ਮੈਂ ਮੈਂ ਗੜ੍ਹੀ ਚਮਕੌਰ ਤੱਕੀ ਨਿੱਕੀ, ਪੁਰਖ ਅਕਾਲ ਦਿੱਤੀ ਵਖਾਈਆ। ਗੋਬਿੰਦ ਦੀ ਧਾਰ ਵੇਖੀ ਸਿੱਖੀ, ਸਿੱਖਿਆ ਵੇ ਪਰਵਾਈਆ। ਜਿਸ ਵੇਲੇ ਜੁਝਾਰ ਜੂਝਿਆ, ਉਸ ਵੇਲੇ ਗੋਬਿੰਦ ਦੇ ਕੋਲ ਇਹ ਜੰਮੂ ਵਾਲੇ ਬਾਕੀ ਰਹਿ ਗਏ ਸੀ ਇੱਕੀ, ਦੂਜਾ ਨਜ਼ਰ ਕੋਈ ਨਾ ਆਈਆ। ਬਾਕੀ ਸ਼ਹੀਦ ਹੋ ਗਏ ਸਨ, ਜੰਮੂ ਵਾਲੇ ਇੱਕੀ ਜਿਹੜੇ ਦਸਵੇਂ ਪਾਤਸ਼ਾਹ ਦੇ ਕੋਲ ਉਸ ਟਾਈਮ ਤੇ ਰਹਿ ਗਏ ਸਨ, ਦੂਜਾ ਨਜ਼ਰ ਕੋਈ ਨਾ ਆਈਆ। ਫਿਰ ਗੋਬਿੰਦ ਦੇ ਅੰਦਰੋਂ ਨਿਗਾਹ ਟਿੱਕੀ, ਧਿਆਨ ਧਿਆਨ ਵਿੱਚ ਰਖਾਈਆ। ਫਿਰ ਪੁਰਖ ਅਕਾਲ ਨੇ ਅਗੰਮੀ ਚਿੱਠੀ ਲਿਖੀ, ਸ਼ਬਦੀ ਧਾਰ ਸੁਣਾਈਆ। ਜੇ ਤੂੰ ਪ੍ਰੇਮ ਪਿਆਰ ਦੀ ਧਾਰ ਮੈਨੂੰ ਦਿੱਤੀ, ਦੇਵਨਹਾਰ ਤੇਰੀ ਵਡਿਆਈਆ।
ਮੈਨੂੰ ਤੇਰੀ ਖੇਲ ਲੱਗੀ ਮਿੱਠੀ, ਮਿੱਠਾ ਰਸ ਦਿੱਤਾ ਚਖਾਈਆ। ਮੇਰਾ ਲੈਣਾ ਦੇਣਾ ਪੁਰਖ ਅਕਾਲ ਆਪ ਨਜਿੱਠੀ, ਦੂਸਰ ਲੋੜ ਰਹੇ ਨਾ ਰਾਈਆ। ਝਗੜਾ ਰਹੇ ਨਾ ਪੱਥਰਾਂ ਇੱਟੀ, ਪਾਵਣ ਰੰਗ ਨਾ ਕੋਈ ਰੰਗਾਈਆ। ਮੇਰੀ ਸੇਜਾ ਉੱਤੇ ਲਿਟੀ, ਆਸਣ ਆਪਣਾ ਇੱਕ ਬਣਾਈਆ। ਮੇਰੀ ਧਾਰ ਰੱਖੀ ਚਿੱਟੀ, ਨਿਰਾ ਵੈਰ ਤੇਰੀ ਸਰਨਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਸੱਚ ਖੰਡ ਕੇ ਮੈਂ ਗੜ੍ਹੀ ਚਮਕੌਰ, ਵੇਖਿਆ ਖੇਲ ਤਮਾਸ਼ ਆਪਣਾ ਰੂਪ ਵਟਾਈਆ। ਜਿਸ ਜੁਝਾਰ ਨੂੰ ਦਿੱਤਾ ਨਹੀਂ ਸੀ ਪਾਣੀ ਗਲਾਸ, ਪੁੱਠਾ ਦਿੱਤਾ ਪਰਤਾਈਆ। ਉਸ ਅੰਤ ਉਸ ਅੰਤ ਡਿੱਗਦਿਆਂ ਰੱਖੀ ਆਸ, ਅੱਖ ਗੋਬਿੰਦ ਵੱਲ ਟਿਕਾਈਆ। ਜੇ ਤੂੰ ਪੁਰਖ ਅਕਾਲ ਦਾ ਸੁੱਤ, ਮੈਂ ਵੀ ਤੇਰਾ ਦਾਸ, ਸਦਾ ਆਪਣਾ ਸੰਗ ਨਿਭਾਈਆ। ਜਿਹੜੇ ਮੇਰੇ ਨਾਲੋਂ ਜੂਝੇ ਖਾਸ, ਇਨਾਂ ਆਪਣੇ ਘਰ ਵਸਾਈਆ। ਮੇਰਾ ਇੱਕ ਦਾ ਇੱਕ ਨਾਲ ਹੋਵੇ ਨਾਤਾ, ਨਾਤਾ ਦੇਣਾ ਵਧਾਈਆ। ਸਾਹਿਬ ਸਤਿਗੁਰ ਦੇਵੀਂ ਦਾਤ, ਬਖਸ਼ਿਸ਼ ਰਹਿਮਤ ਇੱਕ ਕਮਾਈਆ। ਜਿਸ ਗੁਰਮੁਖ ਦਾ ਨਾਮ ਸੀ ਸਿੰਘ ਗੁਲਾਬ, ਉਹ ਜੁਝਾਰ ਦੇ ਕੋਲ ਆਇਆ ਚਾਈ ਚਾਈਆਂ। ਇਹ ਗੁਲਾਬ ਸਿੰਘ ਸ਼ਾਹ ਦਾ ਭਰਾ ਸੀ। ਆਇਆ ਚਾਈ ਚਾਈਆਂ, ਪਹਿਲੇ ਪ੍ਰੇਮ ਨਾਲ ਕੀਤੀ ਆਦਾਬ, ਸੀਸ ਦਿੱਤਾ ਝੁਕਾਈਆ। ਫਿਰ ਸਿਰ ਚੁੱਕ ਕੇ ਪੱਟ ਉੱਤੇ ਰੱਖਿਆ ਆਪ, ਆਪਣਾ ਪ੍ਰੇਮ ਬਣਾਈਆ। ਅੰਦਰੋਂ ਕੀਤਾ ਤੂੰ ਮੇਰਾ ਮੈਂ ਤੇਰਾ ਜਾਪ, ਵਾਹ ਸਤਿਗੁਰ ਤੇਰੀ ਬੇਪਰਵਾਹੀਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਸੱਚ ਖੰਡ ਕੇ ਮੈਂ ਵੇਖਿਆ ਖੇਲ ਅਪਾਰ, ਅਪਰੰਪਾਰ ਦਿੱਤੀ ਵਖਾਈਆ। ਜਿਸ ਨੂੰ ਚੁੱਕਿਆ ਸਿੰਘ ਜੁਝਾਰ, ਆਪਣੀ ਸੇ ਕਮਾਈਆ। ਉਸ ਨੂੰ ਲੱਗਾ ਤੀਰ ਕਰਾਰਾ, ਆਰ ਪਾਰ ਲੇਖਾ, ਆਰ ਪਾਰ ਆਰ ਪਾਰ ਲੇਖਾ ਗਿਆ ਮੁਕਾਈਆ, ਉਹ ਡਿੱਗਾ ਮੂੰਹ ਦੇ ਭਾਰ, ਛਾਤੀ ਛਾਤੀ ਨਾਲ ਛੁਆਈਆ। ਇਹ ਜਿਹੜੇ ਗੁਲਾਬ ਸਿੰਘ ਨੂੰ ਤੀਰ ਲੱਗਾ ਜੁਝਾਰ ਦਾ, ਉਹਨੇ ਰੱਖਿਆ ਸੀ, ਉੱਪਰ ਹੀ ਤੇ ਡਿੱਗ ਪਿਆ। ਛਾਤੀ ਛਾਤੀ ਨਾਲ ਸੁਹਾਈਆ। ਫਿਰ ਗੋਬਿੰਦ ਨੇ ਖੁਸ਼ੀਆਂ ਵਿੱਚ ਬੋਲਿਆ ਪ੍ਰਭੂ ਦਾ ਇੱਕ ਜੈਕਾਰ, ਵਾਹ ਵਾਹ ਤੇਰੀ ਬੇਪਰਵਾਹੀਆ, ਤੇਰੇ ਕੋਲ ਆਵੇ ਗੁਰਮੁਖ, ਤੇਰੇ ਕੋਲ ਆਵੇ ਗੁਰਮੁਖ ਨਾਲ ਮਿਲ ਕੇ ਮੇਰਾ ਦਲਾਰਾ, ਸੋਹਣਾ ਰੰਗ ਰੰਗਾਈਆ। ਸੱਚਖੰਡ ਕੇ ਮੈਂ ਉਸ ਵੇਲੇ ਖੁਸ਼ੀਆਂ ਵਿੱਚ ਵਾਹ ਵਾਹ ਕਰਕੇ ਉੱਚੀ ਕੂਕ ਪੁਕਾਰਾਂ, ਕੂਕ ਕੂਕ ਸੁਣਾਈਆ। ਪੁਰਖ ਅਕਾਲ ਤੇਰਾ ਖੇਲ ਨਿਆਰਾ, ਗੋਬਿੰਦ ਤੇਰੀ ਵਡ ਵਡਿਆਈਆ। ਓਨਾ ਚਿਰ ਨੂੰ ਇੱਕੀਆਂ ਦੀ ਆ ਗਈ ਵਾਰ, ਜਿਹੜੇ ਇੱਕੀ ਦਸਵੇਂ ਪਾਤਸ਼ਾਹ ਨੇ ਆਪਣੇ ਕੋਲ ਜੰਮੂ ਵਾਲੇ ਰੱਖੇ ਸਨ, ਉਹਨਾਂ ਬਾਅਦ ਦੀ ਵਾਰੀ ਆ ਗਈ ਹੈ। ਗੋਬਿੰਦ ਸੰਦੇਸ਼ਾ ਦਿੱਤਾ ਸੁਣਾਈਆ, ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਰੰਗ ਇੱਕ ਰੰਗਾਈਆ। ਸੋ ਹੰਗ ਮਹਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ।